ਆਟਾ ਇਹਨਾਂ ਨੂੰ ਫਰੀ, ਬਿਜਲੀ ਇਹਨਾਂ ਦੀ ਫਰੀ, ਪੜ੍ਹਾਈ ਇਹਨਾਂ ਦੀ ਫਰੀ, ਨਰੇਗਾ 'ਚ ਕੰਮ ਇਹਨਾਂ ਨੂੰ ਮਿਲ ਜਾਣਾ, ਇਹ ਚੰਬਲਾ ਤੇ ਸਰਕਾਰਾਂ ਨੇ।
ਚਲੋ ਜੀ, ਦੇਖੀਏ ਹੁਣ ਆਪਾਂ।
ਹੂੰ
ਮੈਂ ਹੁਣੇ ਇੱਕ ਗੱਲ ਕੀਤੀ ਸੀ ਕਿ ਉਦਯੋਗਪਤੀ ਦਾ ਡੇਢ ਲੱਖ ਕਰੋੜ ਦਾ ਕਰਜ਼ਾ ਮਾਫ ਹੋ ਜਾਂਦਾ,
ਹੂੰ
ਢਾਈ ਲੱਖ ਕਰੋੜ ਦਾ ਕਰਜ਼ਾ ਮਾਫ ਕਰ ਦਿੱਤਾ ਜੀ। ਤੇ ਢਾਈ ਲੱਖ ਕਰੋੜ ਤਾਂ ਮੈਨੂੰ ਲੱਗਦਾ ਪੰਜਾਬ 'ਚ ਜਦੋਂ ਤੋਂ ਆਜ਼ਾਦ ਦੇਸ਼ ਹੋਇਆ ਸਾਰੇ ਦਲਿਤਾਂ ਤੇ ਖਰਚ ਹੀ ਨਹੀਂ ਕੀਤਾ ਗਿਆ ਹੋਣਾ। ਰਹੀ ਗੱਲ ਬਿਜਲੀ ਦੀ, ਮੋਟਰਾਂ ਦੇ ਕਿੰਨੇ ਬਿੱਲ ਆਉਂਦੇ ਆ?
ਹੂੰ
ਕੈਪਟਨ ਅਮਰਿੰਦਰ ਸਿੰਘ ਨੇ ਇੱਕ ਕਮੇਟੀ ਬਿਠਾਈ ਸੀ, ਉਹਨੇ ਕਿਹਾ ਸੀ ਵੀ ਕੱਲੇ ਮੋਟਰਾਂ ਦੇ ਬਿੱਲ ਹੀ, ਆਹਲੂਵਾਲੀਆ ਕੋਈ ਕਮਿਸ਼ਨ ਬਿਠਾਇਆ ਸੀ ਉਹਨੇ, ਜਿਹੜੇ ਮਨਟੇਕ ਸਿੰਘ ਆਹਲੂਵਾਲੀਆ, ਉਹਨੇ ਰਿਪੋਰਟ ਦਿੱਤੀ ਸੀ ਵੀ ਕੱਲੀਆਂ ਮੋਟਰਾਂ ਦੇ ਤੁਸੀਂ ਬਿੱਲ ਬੰਦ ਕਰ ਦਿਓ, ਦੇਣੇ ਸ਼ੁਰੂ ਕਰ ਦਿਓ, ਤਾਂ ਤੁਹਾਡੀ ਇਕੋਨਮੀ ਪੀ ਐਸ ਪੀ ਸੀ ਐਲ ਦਾ ਖਾਤਾ ਇੱਕਦਮ ਹੀ ਰੇਜ਼ ਹੋ ਕੇ ਸੱਠ ਪਰਸੈਂਟ ਰੇਜ਼ ਕਰ ਦੂਗਾ।
ਹੂੰ
ਤੇ ਗਰੀਬਾਂ ਨੂੰ ਉਸ ਵੇਲੇ ਕਿੰਨੀ ਮੁਫਤ ਸੀ? ਸਿਰਫ ਦੋ ਸੌ ਯੂਨਿਟ। ਉਹ ਦੋ ਸੌ ਯੂਨਿਟ ਤੁਹਾਡੇ ਢਿੱਡ ਪੀੜ ਕਰਦੀ ਹੈ, ਮੈਨੂੰ ਮਾਫੀ ਚਾਹਣਾ, ਮੈਨੂੰ ਇਹ ਲਫ਼ਜ਼ ਬੋਲਣਾ ਪੈ ਰਿਹਾ।
ਹੂੰ
ਤੇ ਜਿਹੜੇ ਤੁਸੀਂ ਲੱਖਾਂ ਤੁਹਾਡੇ ਮੋਟਰਾਂ ਦੇ ਬਿੱਲ ਆ, ਉਹ ਤੁਹਾਨੂੰ ਕੋਈ ਯਾਦ ਨਹੀਂ ਆਉਂਦੇ, ਪਰ ਗਰੀਬ ਨਾ, ਗਰੀਬ ਨੂੰ ਮਿਲ ਕਿਉਂ ਗਿਆ? ਤੁਸੀਂ ਆਟਾ ਦਾਲ ਦੀ ਗੱਲ ਕਰਦੇ ਹੋ, ਹਰ ਹਰ ਵਾਰੀ ਮੰਡੀਆਂ 'ਚ ਆਪਾਂ ਰੇਟ ਵਧਾ ਦਿੰਦੇ। ਮੇਰੇ ਜ਼ਿਮੀਂਦਾਰ ਭਰਾ ਵੀ ਬਹੁਤ ਮਦਦ ਕਰਦੇ, ਉਹਨਾਂ ਨੂੰ ਮਿਲਣਾ ਚਾਹੀਦਾ, ਹੱਕ ਮਿਲਣਾ ਚਾਹੀਦਾ, ਪਰੰਤੂ ਪਰ ਯਾਰ ਗਰੀਬ ਨੇ ਵੀ ਖਾਣਾ ਹੈ, ਉਹ ਕਿੱਥੋਂ ਖਾਣਗੇ?
ਹੂੰ ਹੂੰ
ਹਜ਼ਾਰਾਂ ਟਨ ਅਨਾਜ ਸਟੋਰਾਂ ਜਿੱਥੇ ਅਣਢੱਕਿਆ ਸਟੋਰਾਂ 'ਚ ਪਿਆ ਖਰਾਬ ਹੋ ਜਾਂਦਾ ਹੈ, ਜੇ ਉਹ ਕਿਸੇ ਦੇ ਮੂੰਹ 'ਚ ਪੈ ਜਾਊਗਾ ਤੇ ਕੀ ਉਹ ਮਾੜਾ?
ਹੂੰ
ਉਹ ਤਾਂ ਸੀ ਭੁੱਖੇ, ਹਾਲੇ ਵੀ ਇਹ ਵੰਡ ਕੇ ਵੀ ਅਨਾਜ ਪਤਾ ਨਹੀਂ ਕਿੰਨੇ ਤਬਕਾ ਹਾਲੇ ਵੀ ਭੁੱਖਾ ਸੌਂਦਾ ਇੰਡੀਆ 'ਚ, ਪਲੇਟਫਾਰਮਾਂ ਤੇ ਜਾ ਕੇ ਦੇਖੋ ਤੁਸੀਂ, ਮੈਂ ਨਹੀਂ ਕਹਿ ਰਿਹਾ, ਇਹ ਡਾਟੇ ਬੋਲਦੇ ਆ।
ਹੂੰ
ਸੋ ਆਟਾ ਦਾਲ ਤੇ ਕਿੰਨਾ ਕੁ ਖਰਚਾ ਜਾਊਗਾ? ਹੁਣ ਆਟਾ ਦਾਲ ਦੀ ਰਾਸ਼ੀ ਕਿੰਨੀ ਮਿਸਯੂਜ਼ ਹੋਈ ਆ, ਹੁਣ ਸਾਰਿਆਂ ਦੇ ਸਾਹਮਣੇ ਆ ਚੁੱਕੀ ਹੈ, ਲੋਕਾਂ ਨੇ ਆਟੇ ਗਈਆਂ ਪਾ ਪਾ ਕੇ ਦੇਖ ਲਈਆਂ।
ਹੂੰ
ਹੋਰ ਤੁਸੀਂ ਕੀ ਕਿਹਾ ਸੀ? ਬਿਜਲੀ ਹੋ ਗਈ, ਆਟਾ ਦਾਲ ਹੋ ਗਿਆ, ਹੋਰ ਕੀ ਕਿਹਾ ਸੀ?
ਪੜ੍ਹਾਈ ਵੀ ਇਹਨਾਂ ਦੀ ਮੁਫਤ ਤੇ ਨਰੇਗਾ ਇਹਨਾਂ ਨੂੰ।
ਪੜ੍ਹਾਈ। ਹੁਣ ਤੂੰ ਪੜ੍ਹਾਈ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਹੈ। ਹੁਣ ਇੱਕ ਪਾਸੇ ਮਾਈਨੋਰਟੀ ਦਾ ਵਜ਼ੀਫਾ ਹੁੰਦਾ, ਇੱਕ ਪਾਸੇ SC ਦਾ ਵਜ਼ੀਫਾ। ਮਾਈਨੋਰਟੀ ਦਾ ਵਜ਼ੀਫਾ ਕਦੀ ਨਹੀਂ ਰੁਕਿਆ ਤੇ SC ਦਾ ਵਜ਼ੀਫਾ ਘਪਲੇ ਹੋ ਕੇ ਕਦੇ ਕੋਈ ਮੰਤਰੀ ਖਾ ਜਾਂਦਾ, ਕਦੇ ਕੋਈ ਮੰਤਰੀ ਖਾ ਜਾਂਦਾ।
ਹੂੰ
ਉਹ ਕਿਉਂ ਤੁਸੀਂ ਇਹਨਾਂ ਨੂੰ ਬਦਨ ਇਹਨਾਂ ਨੂੰ ਬਦਨਾਮ ਹੀ ਕੀਤਾ।
ਹੂੰ
ਹੁਣ ਤੁਸੀਂ ਦੇਖ ਲਓ, ਉੱਥੇ ਦੋ ਸੌ ਯੂਨਿਟ ਸੀ ਮਾਫ, ਇੱਕ ਗਰੀਬ ਦੇ ਘਰੇ ਚਾਰ ਬਲਬ ਜਗ ਜਾਣਗੇ, ਇੱਕ ਫਰਿੱਜ ਹੋਊਗੀ, ਕੋਈ ਇੱਕ ਪੱਕ ਦੋ ਪੱਖੇ ਹੋਣਗੇ, ਇੱਕ ਕੂਲਰ ਹੋਊਗਾ।
ਹੂੰ ਹੂੰ
ਤੇ ਜਿਨ੍ਹਾਂ ਦੇ ਇਸ ਵੇਲੇ ਤਾਂ ਸਾਰਿਆਂ ਦੀ ਬਿਜਲੀ ਛੇ ਸੌ ਯੂਨਿਟ ਤੱਕ ਮੁਫਤ ਹੈ, ਕਿੱਡੇ ਕਿੱਡੇ ਏਸੀ ਚਲਾਏ ਆ, ਉਹ ਰਾਤ ਨੂੰ ਕੁੰਡੀ ਪੱਟ ਦਿੰਦੇ ਅਗਲੇ, ਕਿੰਨੀਆਂ ਮੋਟਰਾਂ ਬਿਨਾਂ ਕੁੰਡੀਆਂ ਤੋਂ ਚੱਲੀ ਜਾਂਦੀਆਂ, ਤੇ ਘਪਲੇ ਕਿੱਥੇ ਹੋ ਰਹੇ ਆ?
ਹੂੰ ਹੂੰ
ਫਿਰ ਗਰੀਬ ਨੂੰ ਨਾ ਲਤਾੜੋ। ਜਦੋਂ ਇਨਸਾਨੀਅਤ ਪਹਿਚਾਨੋਗੇ, ਆਪਣੀ ਜ਼ਮੀਰ ਟਟੋਲੋਗੇ, ਦੇਖੋਗੇ ਆਪਣੇ ਆਪ ਤੇ ਝਾਤੀ ਮਾਰ ਕੇ, ਫਿਰ ਤੁਹਾਨੂੰ ਪਤਾ ਲੱਗੂਗਾ।
ਹੂੰ
ਮੈਂ ਕਹਿੰਦਾ ਸੀ ਲੋਕਾਂ ਨਾਲ ਧੱਕਾ ਹੋ ਰਿਹਾ, ਧੱਕਾ ਤਾਂ ਮੈਂ ਵੀ ਕਰ ਰਿਹਾ ਕਿਸੇ ਨਾਲ।
ਹੂੰ
ਇਹ ਹੈ ਇਨਸਾਨੀਅਤ ਪਹਿਚਾਨਣਾ, ਆਪਣੇ ਆਪ ਨੂੰ ਪਹਿਚਾਨਣਾ। ਪਰ ਇਸੇ ਕਰਕੇ ਬਾਣੀ ਨੇ ਕਿਹਾ, ਜਦੋਂ ਆਪਾਂ ਸਮਾਜ ਸੁਧਾਰਨਾ ਨਾ, ਸਭ ਤੋਂ ਪਹਿਲਾਂ ਆਪ ਸੁਧਰੋ, ਫੇਰ ਸਮਾਜ।
ਹੂੰ
ਤੇ ਜਦੋਂ ਕਿਤੇ ਮੇਰੇ ਵਰਗਾ ਕਿਤੇ ਸੱਚ ਬੋਲ ਕੇ ਐਕਸਪਾਇਰਡ ਦਵਾਈਆਂ ਫੜ ਲੈਂਦਾ, ਬਸ ਉਹਦਾ ਫਿਰ ਸਾਰਾ ਕੈਰੀਅਰ ਹੀ ਦਾਅ ਤੇ ਲੱਗ ਜਾਂਦਾ।
ਹੂੰ। ਮੈਂ ਇੱਕ ਗੱਲ ਇਹ ਬੜਾ ਕਿਹਾ ਜਾਂਦਾ ਹੈ, ਖਾਸ ਕਰਕੇ ਕੋਟੇ ਨੂੰ ਲੈ ਕੇ, ਕਿ ਕੋਟੇ ਨੇ ਮੁਲਕ ਦਾ ਬੇੜਾ ਬਿਠਾਤਾ। ਬੜੇ ਲੋਕ ਇਹ ਚਰਚਾ ਛਿੜਦੀ ਹੈ ਕਿ ਬੰਦੇ ਦੀ ਜਿਹੜੀ ਹੈ ਕੋਟਾ ਹੋਵੇ ਆਰਥਿਕਤਾ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਕਾਹਦਾ ਕੋਟਾ, ਯੋਗ ਬੰਦੇ ਰਹਿ ਜਾਂਦੇ ਆ, ਯੋਗ ਬੰਦੇ ਭਰਤੀ ਹੋ ਜਾਂਦੇ। ਤੁਸੀਂ ਕੀ ਕੀ ਮੰਨਦੇ ਹੋ ਚੀਜ਼?
ਜਾਤ ਖਤਮ ਕਰ ਦਿਓ ਜੀ,
ਹੂੰ
ਜਾਤ ਖਤਮ ਕਰ ਦਿਓ, ਆਰਥਿਕ ਆਧਾਰ ਠੀਕ ਹੈ, ਜਾਤ ਤਾਂ ਖਤਮ ਕਰੋ ਪਹਿਲਾਂ। ਜਾਤ ਤਾਂ ਤੁਹਾਡੇ ਤੁਸੀਂ ਪੰਜ ਹਜ਼ਾਰ ਸਾਲ ਹੋ ਗਏ ਤੁਹਾਡੇ ਹੱਡਾਂ 'ਚ ਵੜੀ ਹੋਈ ਹੈ, ਜਾਤ ਤਾਂ ਤੁਹਾਡੇ ਮਨ 'ਚੋਂ ਨਿਕਲੀ ਨਹੀਂ। ਜਾਤ ਤਾਂ ਤੁਹਾਡੇ ਮਨ 'ਚੋਂ ਨਿਕਲਦੀ ਨਹੀਂ ਤੇ ਫਿਰ ਕੋਟਾ ਤਾਂ ਜਾਤੀ ਆਧਾਰ ਤੇ ਹੀ ਹੈ।
ਹੂੰ
ਸ਼ਡਿਊਲਡ ਕਾਸਟ ਹੈ, ਸ਼ਡਿਊਲਡ ਅਨੁਸੂਚਿਤ ਕੀਤੀ ਗਈ ਹੈ, ਇਹਦੀ ਅਲੱਗ ਅਨੁਸੂਚੀ ਬਣਾਈ ਗਈ ਹੈ ਸੰਵਿਧਾਨ ਦੇ ਵਿੱਚ, ਇਸ ਕਰਕੇ ਇਹਨੂੰ ਅਨੁਸੂਚਿਤ ਜਾਤੀ ਕਿਹਾ ਜਾਂਦਾ ਹੈ।
ਹੂੰ
ਅਨੁਸੂਚਿਤ ਜਾਤੀ ਦਾ ਮਤਲਬ ਇਹਦੀ ਅਲੱਗ ਅਨੁਸੂਚੀ ਤਿਆਰ ਕੀਤੀ ਗਈ ਹੈ ਵੀ ਇਹ ਸਦੀਆਂ ਤੋਂ ਪੜਤਾੜੇ ਹੋਏ ਲੋਕ ਹੈ।
ਹੂੰ
ਗਲਾਂ ਦੇ ਵਿੱਚ ਇਹਨਾਂ ਦੇ ਹਾਂਡੀ ਪਾਈ ਹੁੰਦੀ ਸੀ ਵੀ ਤੂੰ ਥੁੱਕਣਾ ਵੀ ਨਹੀਂ ਥੱਲੇ, ਪਿੱਛੇ ਝਾੜੂ ਬੱਧਾ ਹੁੰਦਾ ਸੀ, ਜਿੱਥੋਂ ਦੀ ਲੰਘੇ ਆਪਦੀ ਪੈਰ ਵੀ ਸਾਫ਼ ਕਰਦਾ ਜਾਈਂ, ਪਰਛਾਵੇਂ ਤੱਕ ਇਹਦੇ ਕੋਈ ਲਾਗੇ ਨਹੀਂ ਸੀ ਲੱਗਦਾ। ਔਰਤਾਂ ਦੀਆਂ ਇਹਨਾਂ ਦੇ ਛਾਤੀਆਂ ਕਹਿੰਦੇ ਜੇ ਤੁਸੀਂ ਢੱਕੋਗੀਆਂ, ਨੰਗੀਆਂ ਰੱਖੋ ਤਾਂ ਕਿ ਅਸੀਂ ਦੇਖੀਏ, ਤੇ ਜੇ ਉਹ ਢੱਕਦੀਆਂ ਸੀ ਵਿਚਾਰੀਆਂ ਤਾਂ ਉਹ ਛਾਤੀਆਂ ਵੱਢ ਦਿੱਤੀਆਂ ਜਾਂਦੀਆਂ ਸੀ ਉਹਦੀਆਂ। ਸਾਰਾ ਇਤਿਹਾਸ ਭਰਿਆ ਪਿਆ। ਸ਼ੰਭੂਕ ਰਿਸ਼ੂ ਦੇ ਕੰਨਾਂ 'ਚ, ਜਿਨ੍ਹਾਂ ਨੂੰ ਅੱਜ ਅਸੀਂ ਚਲੋ ਮੈਂ ਉਸ ਟੌਪਿਕ ਤੇ ਨਾ ਜਾਵਾਂ, ਉਹ ਵਿਚਾਰੇ ਨੂੰ ਰੱਬ ਦਾ ਨਾਮ ਜਪਣ ਕਰਕੇ ਜੇ ਕੋਈ ਰੱਬ ਦਾ ਨਾਮ ਲੈਣ ਲੱਗ ਜਾਂਦਾ, ਮਨੂ ਸਮ੍ਰਿਤੀ ਅਨੁਸਾਰ ਕਹਿੰਦੇ ਉਹਦੀ ਜੀਭ ਵੱਢ ਦਿਓ।
ਹੂੰ
What is this?
ਹੂੰ
ਇਸ ਤੋਂ ਵੱਧ ਅਨਮ ਹੋਰ ਕਿਸੇ ਦੇਸ਼ 'ਚ ਕਿਉਂ ਨਹੀਂ ਹੈ?
ਹੂੰ
ਜੇ ਆਪਾਂ ਸਾਰੇ ਦੇਵੀ ਦੇਵਤਿਆਂ ਨੂੰ ਮੰਨ ਕੇ ਦੇਖੀਏ ਤੇਤੀ ਕਰੋੜ ਦੇਵੀ ਦੇਵਤਿਆਂ ਤੋਂ, ਫਿਰ ਬਾਕੀ ਦੇਸ਼ ਤੇਤੀ ਕਰੋੜ ਦੇਵੀ ਦੇਵਤਿਆਂ ਤੋਂ ਬਿਨਾਂ ਹੀ ਬੈਠੇ ਹੈ।
ਹੂੰ
ਸੋਚੋ, ਉੱਥੇ ਵੀ ਤਾਂ ਰੱਬ ਹੈਗਾ ਹੀ ਹੈ।
ਹੂੰ
ਆਪਾਂ ਤਾਂ ਕਹਿੰਦੇ ਰੱਬ ਜੱਰੇ ਜੱਰੇ 'ਚ ਬਿਰਾਜਮਾਨ ਹੈ, ਕਣ ਕਣ 'ਚ, ਫਿਰ ਉਹਨਾਂ ਨੂੰ ਕੌਣ ਸੰਭਾਲਦਾ, ਉਹਨਾਂ ਨੂੰ ਕੌਣ ਪਾਲਦਾ? ਬਾਕੀ ਦੇਸ਼ ਸਾਡੇ ਤੋਂ ਇੰਨੀ ਤਰੱਕੀ ਤੇ ਕਿਉਂ ਹੈ?
ਹੂੰ
ਉਹ ਕਰਮ 'ਚ ਵਿਸ਼ਵਾਸ ਕਰਦੇ ਨੇ, ਉਹ ਕਰਮ ਯੋਗੀ ਨੇ, ਸਾਡੇ ਵਾਲੇ ਧਰਮ ਯੋਗੀ ਨੇ, ਤੇ ਧਰਮ ਤੋਂ ਵੀ ਅਧਰਮ ਯੋਗੀ ਬਣ ਚੁੱਕੇ ਨੇ ਹੁਣ, ਧਰਮ ਤੋਂ ਵੀ ਗਿਰ ਗਏ।
ਹੂੰ
ਜੇ ਧਰਮ ਹੋਵੇ ਤਾਂ ਸ਼ਾਇਦ ਇੱਕ ਬਾਬੇ ਨਾਨਕ ਨੇ ਕਿਹਾ ਇਹ ਧਰਤੀ ਧਰਮਸਾਲ, ਇਹ ਧਰਮਸ਼ਾਲਾ ਹੈ ਇਹ ਧਰਤੀ, ਇੱਥੇ ਤੁਸੀਂ ਸਿੱਖਣ ਆਏ ਹੋ।
ਹੂੰ ਹੂੰ ਹੂੰ
ਇਨਸਾਨੀ ਜਾਮਾ ਸਭ ਤੋਂ ਉੱਚਾ ਤੇ ਸੁੱਚਾ ਹੈ, ਇਨਸਾਨ ਸਭ ਜੂਨੀਆਂ ਦਾ ਸੰਸਾਰ ਮੰਨਿਆ ਜਾਂਦਾ ਸਰਦਾਰ।
ਜੀ
ਪਰ ਅਸੀਂ ਬਾਣੀ ਨੇ ਫਿਰ ਕਹਿਣਾ ਪਿਆ ਕਰਤੂਤ ਪਸ਼ੂ ਕੀ ਮਾਨਸ ਜਾਤ।
ਜੀ।
ਉਹ ਜਾਤ ਤਾਂ ਤੇਰੀ ਠੀਕ ਹੈ, ਤੈਨੂੰ ਜਾਮਾ ਤਾਂ ਮਿਲ ਗਿਆ। ਅਸਲ ਦੇ ਵਿੱਚ ਇੱਕ ਦੇਖੋ ਜਾਤ, ਇੱਕ ਜਾਤ ਇੱਕ ਜਾਤੀ।
ਇੱਕ ਜਾਤ ਇੱਕ ਜਾਤੀ ਡਿਫਰੈਂਟ ਹੈ।
ਹਾਂ, ਬਾਣੀ ਦੇ ਅਨੁਸਾਰ ਜਾਤ ਹੁੰਦਾ ਸਰੀਰ, ਜਾਤੀ ਹੁੰਦੀ ਹੈ ਦੂਜੀ ਜਾਤੀ ਜਿਹਨੂੰ ਅਸੀਂ ਜਾਤ ਪਾਤ ਕਹਿੰਦੇ ਹਾਂ।
ਹੂੰ ਹੂੰ ਠੀਕ ਹੈ, ਠੀਕ ਹੈ।
ਇਸੇ ਕਰਕੇ ਉਹਨੇ ਕਿਹਾ ਕਰਤੂਤ ਪਸ਼ੂ ਕੀ ਮਾਨਸ ਜਾਤ, ਵੀ ਮਾਨਸ ਦਾ ਤੈਨੂੰ ਸਰੀਰ ਮਿਲਿਆ ਤੇ ਕਰਤੂਤ ਤੇਰੀ ਪਸ਼ੂ ਕੀ। ਜਿੱਥੇ ਜਾਤੀ ਆਇਆ ਨਾ, ਉੱਥੇ ਆਇਆ ਜਾਤੀ ਉੱਚਾ ਪਾਤੀ ਉੱਚਾ, ਉੱਚਾ ਜਨਮ ਹਮਾਰਾ, ਉੱਥੇ ਜਾਤੀ ਆਇਆ। ਇਸ ਕਰਕੇ ਜਾਤ ਨੂੰ ਸਮਝਣਾ ਜ਼ਰੂਰੀ। ਤਾਂ ਹੀ ਉਹਨਾਂ ਨੇ ਕਿਹਾ ਜੋਤ ਜਾਤ ਮੈਂ ਜੋਤ, ਜੋਤ ਮੈਂ ਜਾਤਾ। ਇਹ ਸਰੀਰ ਦੇ ਵਿੱਚ ਜੋਤ ਹੈ। ਤਾਂ ਹੀ ਬਾਣੀ ਨੇ ਕਿਹਾ ਹਰਿਮੰਦਰ ਇਹ ਸਰੀਰ ਹੈ ਗਿਆਨ ਰਤਨ ਪ੍ਰਗਟ ਹੋਏ।
ਹੂੰ
ਅਸਲੀ ਹਰਿਮੰਦਰ ਤਾਂ ਇਹ ਸਰੀਰ ਹੈ, ਇੱਟਾਂ ਪੱਥਰਾਂ ਦੀਆਂ ਬਿਲਡਿੰਗਾਂ ਤਾਂ ਉਹ ਗੁਰਮਤਿ ਵਿਚਾਰ ਕਰਨ ਨੂੰ ਸਾਡੇ ਧਰਮ ਸਥਾਨ ਬਣਾਏ ਗਏ ਸੀ, ਜਿੱਥੇ ਅਸੀਂ ਕਹਿ ਬਹਿ ਕੇ ਗੁਰਮਤਿ ਵਿਚਾਰਾਂ ਕਰਨੀਆਂ ਸੀ।
ਹੂੰ ਹੂੰ
ਹੋਰ ਰੱਬ ਉੱਥੇ ਨਹੀਂ ਵਸਦਾ, ਰੱਬ ਤੁਹਾਡੇ ਅੰਦਰ ਵਸਦਾ ਹੈ, ਰੱਬ ਤੁਹਾਡੇ ਦਿਲ 'ਚ ਵਸਦਾ ਹੈ। ਜਿਸ ਪਾਇਆ ਤਿਸ ਦਿਲ ਵਿੱਚ ਯਾਰ। ਕਹਿੰਦਾ ਸਿਜਦੇ ਕਰਦਿਆਂ ਘਸ ਵੀ ਘਸ ਗਏ ਮੱਥੇ, ਬਾਬਾ ਬੁੱਲੇ ਸ਼ਾਹ ਕਹਿੰਦੇ ਆ, ਨਾ ਰੱਬ ਕਾਬੇ ਤੇ ਨਾ ਰੱਬ ਮੱਕੇ।
ਹੂੰ ਠੀਕ ਹੈ।
ਹੁਣ ਇੱਕ ਉਹ ਮੁਸਲਿਮ ਫਕੀਰ ਹੈ ਤੇ ਮੁਸਲਮਾਨਾਂ ਦੇ ਉੱਚ ਉੱਚ ਧਾਰਮਿਕ ਸਥਾਨਾਂ ਬਾਰੇ ਬੋਲ ਰਹੇ ਆ ਉਹ।
ਹਾਂ। ਹੂੰ
ਇਹ ਹੁੰਦਾ ਸੱਚ, ਜਿਹੜੇ ਅਡੋਲ ਰਹਿ ਕੇ ਸੱਚ ਬੋਲਦੇ ਡਰਦੇ ਨਹੀਂ ਕਿਸ ਤੋਂ। ਫਿਰ ਕਹਿੰਦੇ ਨਾ ਰੱਬ ਕਾਬੇ ਨਾ ਰੱਬ ਮੱਕੇ, ਸਿਜਦੇ ਕਰਦਿਆਂ ਘਸ ਗਏ ਮੱਥੇ, ਜਿਸ ਪਾਇਆ ਤਿਸ ਦਿਲ ਵਿੱਚ ਯਾਰ। ਉਹ ਰੱਬ ਤਾਂ ਤੁਹਾਡੇ ਦਿਲ 'ਚ ਵਸਦਾ। ਹੁਣ ਤੁਸੀਂ ਦੱਸੋ, ਬਾਣੀ ਵੀ ਇਹੀ ਕਹਿੰਦੀ ਹੈ ਕਿ ਅੰਦਰ ਵੜੋ ਅੰਦਰ। ਬਾਣੀ ਸਾਨੂੰ ਅੰਦਰ ਵੜਨਾ ਸਿਖਾਉਂਦੀ ਹੈ।
ਹੂੰ
ਬਾਣੀ ਨੇ ਇੱਕੋ ਗੱਲ, ਨਾਨਕ ਕੇ ਘਰ ਕੇਵਲ ਨਾਮ। ਨਾਮ ਨੂੰ ਜੇ ਸ਼ੁਰੂ ਦੇਖੋ ਕਿੱਥੋਂ ਹੁੰਦਾ, ਇੱਕ ਓੰਕਾਰ ਸਤ ਨਾਮ। ਸਤਨਾਮ ਤੋਂ ਮੂਲ ਮੰਤਰ ਸ਼ੁਰੂ ਹੋਇਆ ਤੇ ਜਪਜੀ ਸਾਹਿਬ ਖਤਮ ਕਿੱਥੇ ਹੁੰਦਾ? ਨਾਮ ਤੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਮ, ਨਾਮ ਕੀ ਹੈ? ਹੁਕਮ। ਤੇ ਹੁਕਮ ਨੂੰ ਅਸੀਂ ਪਹਿਚਾਨਣਾ ਹੈ।
ਹੂੰ
ਹੁਕਮ ਬੂਝ ਪਰਮ ਪਦ ਪਾਏ।
ਹੂੰ
ਤੇ ਭਾਈ ਇਹ ਇਹ ਸਾਡੇ ਆਪਣੇ ਦਾਇਰੇ ਨੇ ਜਿਹੜੇ ਅਸੀਂ ਬਣਾ ਕੇ ਬਹਿ ਗਏ ਹਾਂ। ਇਹਨਾਂ ਦਾਇਰਿਆਂ ਤੋਂ ਬਾਹਰ ਨਿਕਲਣ ਦੀ ਲੋੜ ਹੈ, ਫਿਰ ਇਨਸਾਨ ਬਣ ਸਕਦੇ ਹੋ। ਜੇ ਤੁਸੀਂ ਆਪਣੇ ਹੀ ਦਾਇਰਿਆਂ ਤੋਂ ਆ ਜਿਹੜੇ ਆਪਣੇ ਬਣਾਏ ਹੋਏ ਕਿਤਾਬਾਂ ਦੇ ਜ਼ਰੀਏ, ਮੰਨ ਲਓ ਫਾਰ ਐਗਜ਼ਾਮਪਲ ਆ ਤੁਹਾਡੇ ਕੋਲ ਕਿਤਾਬ ਪਈ ਹੈ, ਇਸ ਕਿਤਾਬ ਦੇ ਲੇਖਕ ਦੇ ਆਪਣੇ ਵਿਚਾਰ ਹੋਣਗੇ, ਠੀਕ ਹੈ।
ਹੂੰ ਵਿਚਾਰ ਹੋਣਗੇ,
ਇਹਨੇ ਇਹਨੇ ਜੋ ਵੇਖਿਆ, ਜੋ ਇਹਦਾ ਆਲਾ ਦੁਆਲਾ ਸੀ, ਇਹਦੀ ਬੁੱਧੀ ਉਹਦੇ ਮੁਤਾਬਕ ਡਿਵੈਲਪ ਹੋਈ।
ਹੂੰ
ਅਸੀਂ ਰੋਜ਼ ਪੜ੍ਹਦੇ ਹਾਂ ਚੌਪਈ ਸਾਹਿਬ 'ਚ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹੇ ਤੇਤੀ, ਤੁਮਰਾ ਲਖਾ ਨਾ ਜਾਏ ਪਸਾਰਾ। ਤੇਰਾ ਪਸਾਰਾ ਕੌਣ ਲਖ ਲੂਗਾ ਭਾਈ? ਇਹ ਤਾਂ ਜਿੰਨੀ ਕਿਸੇ ਦੀ ਬੁੱਧੀ ਹੈ ਓਨਾ ਓਨਾ ਉਹ ਵਰਣਨ ਕਰੀ ਜਾਂਦਾ। ਜਿੰਨੀ ਮੇਰੀ ਬੁੱਧੀ ਅੱਜ ਮੈਂ ਵਰਣਨ ਕਰਤਾ ਤੁਹਾਡੇ ਸਾਹਮਣੇ।
ਹੂੰ
ਉਹਦਾ ਗਿਆਨ ਦਾ ਅਥਾਹ ਸਾਗਰ ਹੈ। ਬਾਬੇ ਨਾਨਕ ਨੇ ਵੀ ਕਹਿਤਾ ਕਿ ਭਾਈ ਜਾਣ ਜਾਣ ਕੇ ਇਹੀ ਜਾਣਿਆ ਭਾਈ, ਉਹ ਤਾਂ ਉਹ ਤਾਂ ਬੇਅੰਤ ਹੈ, ਉਹ ਤਾਂ ਅਨੰਤ ਹੈ, ਉਹਦਾ ਤਾਂ ਪਾਰ ਹੀ ਨਹੀਂ ਕੋਈ।
ਹੂੰ
ਕਿਹਾ ਨਾ ਉਹਨੇ, ਬ੍ਰਹਮਾ ਵਿਸ਼ਨ ਮਹੇਸ਼ਰ ਥਾਕੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਇਹ ਤਿੰਨ ਤਿੰਨ ਕਾਰਜਪਾਲਕ ਹੈ।
ਹੂੰ
ਇਹ ਤੁਸੀਂ ਇੱਕ ਮੇਰੀ ਗੱਲ ਯਾਦ ਆ ਗਈ, ਜਪਜੀ ਸਾਹਿਬ ਜੀ ਦੀ ਪੌੜੀ ਹੈ, ਏਕਾ ਮਾਈ ਜੁਗਤ ਵਿਆਈ।
ਹੂੰ ਤਿੰਨ ਚੇਲੇ।
ਆ ਵੇਖੋ ਹੁਣ ਦੁਬਾਰਾ ਬੋਲੋ, ਬੋਲੋ ਫਿਰ ਬੋਲੋ।
ਹੂੰ ਏਕਾ ਮਾਈ, ਤੁਸੀਂ ਬੋਲੋ, ਮੈਂ ਨਹੀਂ ਬੋਲਦਾ।
ਹਾਂ ਹਾਂ, ਏਕਾ ਮਾਈ ਜੁਗਤ ਵਿਆਈ, ਅੱਗੇ ਹਾਂ ਤਿੰਨ ਚੇਲੇ।
ਤਿੰਨ ਚੇਲੇ ਪਰਵਾਨ।
ਅਸੀਂ ਤਿੰਨ ਕਹਿੰਦੇ ਆ।
ਹੂੰ
ਉਹ ਭਾਈ ਪੜ੍ਹ ਕੇ ਤਾਂ ਦੇਖੋ, ਤੱਤੇ ਨੂੰ ਸਿਹਾਰੀ, ਨੰਨੇ ਨੂੰ ਸਿਹਾਰੀ ਹੈ, ਤਿੰਨੇ ਤਿੰਨੇ।
ਤਿੰਨ ਤਿੰਨ।
ਹਾਂ, ਏਕਾ ਮਾਈ ਜੁਗਤ ਵਿਆਈ, ਤਿੰਨੇ ਚੇਲੇ ਪ੍ਰਵਾਨ।
ਹੂੰ
ਠੀਕ ਹੈ। ਹੁਣ ਉਹ ਮਾਇਆ ਨੂੰ ਹੀ ਚੇਲੇ ਪ੍ਰਵਾਨ ਕੀਤਾ। ਤਿੰਨ, ਉਹਨੂੰ ਅਸੀਂ ਤਿੰਨ ਜਿਹੜੇ ਬਣਾਤੇ ਨਾ ਬ੍ਰਹਮਾ ਵਿਸ਼ਨੂੰ ਮਹੇਸ਼, ਤੇ ਫਿਰ ਬਾਕੀਆਂ ਨੂੰ ਕਿਉਂ ਨਹੀਂ ਪਤਾ ਲੱਗਿਆ ਜਦੋਂ ਉਹਨੇ ਸ੍ਰਿਸ਼ਟੀ ਸਾਜੀ? ਬਾਕੀ ਦੇਸ਼ਾਂ 'ਚ ਕਿੱਥੇ ਗਏ ਬ੍ਰਹਮਾ ਵਿਸ਼ਨੂੰ ਮਹੇਸ਼? ਉੱਥੇ ਤਾਂ ਕੋਈ ਜਾਣਦਾ ਹੀ ਨਹੀਂ।
ਹੂੰ
ਤਿੰਨੇ ਆ ਤਿੰਨੇ। ਪੜ੍ਹੋ ਨਾ ਗੁਰੂ ਗ੍ਰੰਥ ਸਾਹਿਬ 'ਚ ਪੜ੍ਹੋ।
ਠੀਕ ਹੈ।
ਅਸੀਂ ਤਿੰਨ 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 ਨੱਪੀ ਤੁਰੇ ਆਉਣੇ, ਤਿੰਨ ਤਾਂ ਹੈ ਹੀ ਨਹੀਂ ਕਿਤੇ। ਫਿਰ ਉਹਨਾਂ ਨੇ ਕਿਹਾ ਇੱਕੋ ਸੰਸਾਰੀ, ਟੱਕੇ ਨੂੰ ਔਂਕੜ ਹੈ। ਅਸੀਂ ਕਹਿੰਦੇ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਣ, ਅਸੀਂ ਇੱਕ ਕਰਤਾ, ਔਂਕੜ ਲਾ ਹੀ ਦਿੱਤਾ। ਗੁਰਬਾਣੀ ਪੜ੍ਹਨ ਲਈ ਗੁਰਬਾਣੀ ਦਾ ਵਿਆਕਰਨ ਦਾ ਗਿਆਨ ਹੋਣਾ ਜ਼ਰੂਰੀ ਹੈ। ਗੁਰਬਾਣੀ ਦੀ ਇੱਕ ਲਗ ਮਾਤਰ ਤੁਸੀਂ ਹਟਾ ਦਿਓਗੇ, ਉਹਦਾ ਅਰਥ ਹੀ ਅਨਰਥ ਹੋ ਜਾਂਦਾ। ਉਹਨਾਂ ਨੇ ਕਿਹਾ ਇੱਕੋ ਸੰਸਾਰੀ, ਇੱਕੋ ਭੰਡਾਰੀ, ਇੱਕੋ ਲਾਏ ਦੀਬਾਣ, ਆਪਣੇ ਆਪ ਹੀ ਕਰਦਾ ਸਾਰਾ ਕੁਝ, ਆਪ ਹੀ ਪਾਲਣ ਪੋਸ਼ਣ ਕਰਦਾ, ਆਪ ਹੀ ਜਨਮ ਲੈਂਦਾ ਤੇ ਆਪ ਹੀ ਸੰਘਾਰ ਕਰਦਾ।
ਹੂੰ
ਇੱਕੋ ਲਾਏ ਦੀਬਾਣ। ਹੁਣ ਦੇਖੋ ਇਹ ਕੀ ਹੈ? ਇਹ ਤ੍ਰੈ ਗੁਣ ਹੈ, ਠੀਕ ਹੈ। ਹੁਣ ਉਹਨਾਂ ਨੇ ਕਿਹਾ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹੋ ਵਿਧਾਨ। ਹੁਣ ਜਿਹੜੀ ਮਾਇਆ ਹੈ, ਹੁਣ ਮਾਇਆ ਜਦੋਂ ਅਸੀਂ ਇਹਨਾਂ ਗੁਣਾਂ ਦੇ ਵਿੱਚ ਵਿਅਸਤ ਹੋ ਜਾਂਦੇ ਹਾਂ, ਫਿਰ ਅਸੀਂ ਆਪਣੇ ਅਸਲੀ ਵਜੂਦ ਨੂੰ ਭੁੱਲ ਜਾਂਦੇ ਹਾਂ।
ਹੂੰ।
ਅਸਲੀ ਵਜੂਦ ਕੀ ਹੈ ਤੁਹਾਡਾ? ਤੁਹਾਡੀ ਚੇਤਨਾ, ਜਿਹਨੂੰ ਅਸੀਂ ਆਤਮਾ ਕਹਿੰਦੇ, ਜਿਹਨੂੰ ਅਸੀਂ ਰੂਹ ਕਹਿੰਦੇ ਹਾਂ। ਤੁਸੀਂ ਬੈਠੇ ਹੋ, ਮੈਂ ਬੈਠੇ ਹਾਂ। ਅਕਸਰ ਆਪਾਂ ਦੇਖਿਆ ਅੱਜ ਕੱਲ੍ਹ ਵੀਡੀਓ ਵਾਇਰਲ ਹੁੰਦੀਆਂ, ਸਟੂਡੀਓ ਤੇ ਪੋਡਕਾਸਟ ਚੱਲ ਰਿਹਾ ਹੁੰਦਾ ਤੇ ਉਹਦੀ ਚੇਤਨਾ ਉੱਡ ਜਾਂਦੀ ਤੇ ਉੱਥੇ ਹੀ ਹੈ।